ਹਾਂਜੀ ਮਹਾਰਾਜ ਜੀ, ਇਸ ਸਾਲਾਨੇ ਮੇਲੇ ਦੀ ਜਾਣਕਾਰੀ ਦਿਓ।
ਹਾਂਜੀ, ਇਹ ਜੀ ਪਿੰਡ ਇੱਬਣ, ਜ਼ਿਲ੍ਹਾ ਅੰਮ੍ਰਿਤਸਰ, ਤੇ ਇੱਬਣ ਪਿੰਡ ਦੀ ਸੰਗਤ ਦੇ ਸੰਯੋਗ ਨਾਲ, ਇਹ ਸਾਰਾ ਨਗਰ ਦੇ ਸੰਯੋਗ ਨਾਲ ਇਹ ਹਰ ਸਾਲ ਦੀ ਤਰ੍ਹਾਂ ਸਾਉਣ ਦੇ ਵਿੱਚ ਮਾਲ ਪੂੜਿਆਂ ਦਾ ਲੰਗਰ ਨਗਰ ਵੱਲੋਂ ਲਾਇਆ ਜਾਂਦਾ। ਮੁੱਖ ਸੇਵਾਦਾਰ ਮਨਜੀਤ ਸਿੰਘ, ਇਹ ਇਹਨਾਂ ਨੇ ਸੇਵਾ ਚੁੱਕੀ ਹੈ ਲੰਗਰ ਦੀ। ਬਾਕੀ ਇਹਨਾਂ ਦਾ ਲੰਗਰ ਹਰ ਮਹੀਨੇ ਗਿਆਰ੍ਹਵੀਂ ਸ਼ਰੀਫ 'ਤੇ ਹਰ ਮਹੀਨੇ ਸੜਕ ਦੇ ਉੱਤੇ ਲੱਗਦਾ। ਬਾਕੀ ਇਹ ਨਗਰ ਦਾ ਬੜਾ ਸੰਯੋਗ ਹੈ ਜੀ। ਇਹ ਨਗਰ ਜਿਹੜਾ ਬਹੁਤ, ਇਹ ਨਗਰ ਦਾ ਧੰਨਵਾਦ ਕਰਦੇ ਹਾਂ, ਜਿਹੜਾ ਗੁਰੂ ਘਰ ਦੇ ਚਰਨਾਂ ਦੇ ਨਾਲ ਜੁੜਦਾ ਆ ਅਤੇ ਜੋੜਦਾ ਆ। ਬਹੁਤ ਸੰਗਤਾਂ ਜਿਹੜੀਆਂ ਸਾਡੇ ਇਸ ਨਗਰ ਦੇ ਮਹਾਂਪੁਰਸ਼ ਬਾਬਾ ਨੀਟੇ ਸ਼ਾਹ ਜੀ, ਚਲੋ ਸਿੱਧਾ ਨਾਂ ਨਹੀਂ ਮੈਨੂੰ ਆਉਂਦਾ, ਅਤੇ ਨਗਰ ਦੇ ਵਿੱਚ ਇਹਨਾਂ ਦਾ ਵੀ ਬੜਾ ਬੋਲਬਾਲਾ ਵਧੀਆ ਆ। ਅਤੇ ਸ੍ਰੀ ਗੁਰੂ ਵਾਲਮੀਕ ਸਵਾਮੀ ਜੀ ਦੀ ਦਰਗਾਹ ਸ਼ਰੀਫ 'ਤੇ ਇਹ ਵੀ ਸੇਵਾ ਕਰਦੇ ਆ। ਮਤਲਬ ਇਸ ਨਗਰ ਦੇ ਵਿੱਚ ਬਹੁਤ ਦਰਗਾਹਾਂ ਮੰਨਤਾ ਵਾ ਯੋਗ, ਅਤੇ ਬਾਕੀ ਇੱਥੋਂ ਦੇ ਸੇਵਾਦਾਰ ਮੁੰਡੇ ਜਿਹੜੇ ਆ ਬਹੁਤ ਚੜ੍ਹਦੀ ਕਲਾ ਵਾਲੇ ਆ। ਲੰਗਰਾਂ ਭੰਡਾਰਿਆਂ ਦਾ ਬਹੁਤ ਜੈ ਜੈਕਾਰ ਆ ਜੀ ਇੱਥੇ। ਬਹੁਤ ਇਸ ਨਗਰ ਦਾ ਧੰਨਵਾਦ ਹੈ, ਸੰਗਤ ਦਾ ਧੰਨਵਾਦ ਆ। ਅਤੇ ਇੱਥੇ ਹੋਰ ਮਹਾਂਪੁਰਸ਼ ਬਾਬਾ ਸਲਾਮਨ ਜੀ ਪਿੰਡ ਪਤਾਪੁਰ ਤੋਂ, ਹਰੀਆਂ ਵਾਲੀ ਦਰਗਾਹ ਥਾਂਦਿਆਂ ਦੇ ਕੋਲ, ਜਿੱਥੇ ਇਹ ਇਹ ਡੇਰੇ 'ਤੇ ਬੈਠੇ ਆ। ਸਿਰਫ ਇਹ ਬੱਚਿਆਂ ਦੇ ਪਿਆਰ ਨੂੰ ਸਾਰੀਆਂ ਸੰਗਤਾਂ ਅਤੇ ਸਾਰੂ ਸਾਰੀਆਂ ਸੰਗਤਾਂ ਇੱਥੇ ਇਕੱਠੀਆਂ ਹੋਈਆਂ, ਅਤੇ ਬਾਕੀ ਇਹ ਸਾਧੂ ਵੀ ਜਿਹੜੇ ਲਾਗੇ ਬੰਨੇ ਦੇ ਸਾਰੇ ਇਕੱਠੇ ਹੋਏ ਆ। ਸਾਰਿਆਂ ਦੇ ਸੰਯੋਗ ਨਾਲ ਇਸ ਨਗਰ ਦਾ ਬਹੁਤ ਧੰਨਵਾਦ ਕੀਤਾ ਜਾਂਦਾ ਜੀ।
ਮਹਾਰਾਜ ਜੀ, ਦੇਖ ਰਹੇ ਹਾਂ ਕਿ ਕਈ ਮੇਲਿਆਂ ਤੇ ਸੂਫੀ ਕੋਈ ਭਜਨ ਲੱਗਦੇ ਆ, ਕੋਈ ਸ਼ਬਦ ਜਾਂ ਹਰ ਤਰ੍ਹਾਂ ਦਾ ਚੱਲਣ ਡਿਆ ਹੁੰਦਾ ਗੀਤ ਸੰਗੀਤ ਦੇਖ ਰਹੇ ਹਾਂ ਕਿ ਇਸ ਦਰਗਾਹ ਦੀ ਉਹ ਵੀ ਦੱਸੋ ਵੀ ਕੀ ਉਪਮਾ ਹੈਗੀ ਆ ਜਿਹੜੀ ਇਹ।
ਜੀ। ਇੱਥੇ ਜੀ ਵੇਖੋ, ਸਾਡੀ ਸੰਗਤ ਦੇ ਵਿੱਚ ਸਾਡਾ ਇੱਕੋ ਡੇਰਾ ਆ ਜਿੱਥੇ ਮੈਂ ਸੇਵਾ ਕਰਦਾ। ਅਸੀਂ ਸਾਲ ਦੇ ਵਿੱਚ ਉੱਥੇ ਕਵਾਲੀ ਮਹਿਫਲ ਕਰਾਉਂਦੇ ਹਾਂ। ਬਾਕੀ ਸਾਡਾ ਲੰਗਰਾਂ ਦਾ ਦਾਈਆ ਜੀ, ਲੰਗਰ ਹੀ ਲਾਉਣਾ, ਹਰ ਮਹੀਨੇ ਲੱਗਣਾ।
ਬਾਕੀ ਸਾਲ ਪਿੱਛੋਂ ਲੱਗਣਾ। ਬਾਕੀ ਸਾਡੇ ਕਾਫੀ ਲੰਗਰ ਜਿਹੜੇ ਆ ਰਾਜਸਥਾਨ ਤਾਈਂ ਸਾਡੇ ਲੰਗਰ ਜਿਹੜੇ ਆ ਚੱਲਦੇ ਆ। ਬਾਬਾ ਜੀ ਦੀ ਬੜੀ ਕਿਰਪਾ ਆ ਸਖੀ ਲੱਖ ਦਾਤਾ ਦੀ, ਇਹਨਾਂ ਦੀਆਂ ਰਹਿਮਤਾਂ ਦੇ ਨਾਲ ਇਹ ਜਿਹੜੇ ਮੇਲੇ ਮਨਾਏ ਜਾਂਦੇ ਆ, ਇਹਨਾਂ ਦੇ ਓਟ ਆਸਰੇ ਨਾਲ ਮਨਾਏ ਜਾਂਦੇ ਆ, ਇਹਨਾਂ ਦੇ ਚਰਨਾਂ ਦੇ ਜ- ਨਾਲ ਜੁੜ ਕੇ ਮੇਲੇ ਮਨਾਏ ਜਾਂਦੇ ਆ। ਇਹ ਘਰੋਂ ਨਹੀਂ ਕੁਛ ਵੀ ਕੀਤਾ ਜਾਂਦਾ। ਬਾਕੀ ਇਹ ਸੰਗਤ ਲਿਆਉਂਦੀ ਆ, ਸੰਗਤ ਹੀ ਖਾਂਦੀ ਆ, ਸੰਗਤ ਹੀ ਲੈ ਜਾਂਦੀ ਆ। ਕੋਈ ਇੱਥੇ ਕੁਛ ਕਿਸੇ ਦਾ ਨਹੀਂ ਹੈਗਾ, ਇੱਕ ਰੱਬ ਦਾ ਹੈ ਤੇ ਇੱਕ ਸੰਗਤ ਦਾ ਹੈ। ਬਾਕੀ ਕਿਸੇ ਨੂੰ ਰੱਬ ਵੱਲੋਂ ਮੋਹਰ ਲੱਗ ਜਾਂਦੀ ਆ ਵੀ ਉਹ ਥੋੜ੍ਹਾ ਜਿਹਾ ਅੱਗੇ ਲੱਗ ਜਾਂਦਾ ਤੇ ਨਗਰ ਦੀ ਸ਼ਾਨ ਬਣ ਜਾਂਦੀ ਆ। ਹੁਣ ਇਸ ਨਗਰ ਦਾ ਬਹੁਤ ਵੱਡਾ ਯੋਗਦਾਨ ਆ ਲੰਗਰਾਂ ਦੇ ਵਿੱਚ। ਹਰ ਮਹੀਨੇ ਹਰ ਮਹੀਨੇ ਲੰਗਰ ਲੱਗਣਾ, ਇੱਕ ਉਹ ਵੀ ਗਰੀਬ ਪਰਿਵਾਰਾਂ ਨੇ, ਦਿਹਾੜੀਦਾਰ ਆਦਮੀ ਜੋ ਵੀ ਆ, ਉਹ ਸਾਡੇ ਸੇਵਾਦਾਰ ਆ, ਉਹ ਦੋ ਦੋ ਚਾਰ ਚਾਰ ਸੌ ਇਕੱਠਾ ਕਰਕੇ ਹਰ ਮਹੀਨੇ ਦੇ ਮਹੀਨੇ ਇਹਨਾਂ ਨੇ ਗਿਆਰ੍ਹਵੀਂ ਸ਼ਰੀਫ ਦਾ ਲੰਗਰ ਲਾਉਣਾ। ਹਾਂਜੀ।